ਕਿਲਾ ਸਾਹਿਬ, ਪੰਚਾਇਤੀ ਚੋਣਾਂ ਆ ਗਈਆਂ ਜੀ 15 ਅਕਤੂਬਰ ਨੂੰ।
ਜੀ।
ਪਿੰਡਾਂ ਦੇ ਵਿੱਚ ਸਿਆਸੀ ਉਥਲ ਪੁਥਲ ਸ਼ੁਰੂ ਹੋ ਗਈ।
ਜੀ।
ਕਹਿ ਸਕਦੇ ਹਾਂ ਆਪਾਂ ਲੋਕਤੰਤਰ ਦੀ ਪਹਿਲੀ ਪੌੜੀ ਹੈ ਜੀ ਪੰਚਾਇਤੀ ਚੋਣਾਂ।
ਜੀ।
ਪਰ ਇੱਥੇ ਆ ਕੇ ਪੰਜਾਬ ਦੇ ਜਿਹੜੀ ਚੋਣਾਂ ਬੋਲੀ ਦੇ ਉੱਤੇ ਸਰਪੰਚ ਬਣਨ ਲੱਗ ਗਈ, ਪੈਸੇ ਦੀ ਬੋਲੀ ਲੱਗ ਗਈ। ਲੱਖਾਂ ਰੁਪਈਆ ਜਿਹੜਾ ਹੈ ਆ, ਸੰਗਰੂਰ ਜ਼ਿਲ੍ਹੇ ਦਾ ਪਿੰਡ ਆ ਜੀ, ਉੱਥੇ ਲਗਭਗ 35.5 ਲੱਖ ਰੁਪਏ ਵਿੱਚ ਸਰਪੰਚ ਬਣ ਗਿਆ ਜੀ।
ਜੀ।
ਇਸੇ ਤਰ੍ਹਾਂ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਹਰਦੋਵਾਲ ਪਿੰਡ ਪੈਂਦਾ ਕੋਈ ਨੇੜੇ ਡੇਰਾ ਬਾਬਾ ਨਾਨਕ ਦੇ, ਉੱਥੇ ਵੀ 2 ਕਰੋੜ ਤੋਂ ਕਹਿੰਦੇ ਪਲੱਸ ਬੋਲੀ ਲੱਗ ਗਈ ਸਰਪੰਚੀ ਦੀ।
ਜੀ। ਜੀ। ਜੀ।
ਤੇ ਲੋਕਤੰਤਰ ਲਈ ਕਿਸ ਤਰ੍ਹਾਂ ਜੀ ਇਹ ਕਿ ਜਾਇਜ਼ ਹੈ ਜੀ ਇਹ ਕਿ ਪੈਸੇ ਦੇ ਨਾਲ ਐ ਸਰਪੰਚ ਬਣ ਜਾਣਾ? ਇਹਦੇ ਵਿੱਚ ਮਤਲਬ ਸਮਾਜ ਦੇ ਲਈ, ਪੰਜਾਬ ਦੇ ਲਈ ਕਿੰਨਾ ਕੁ ਇਹ ਮਤਲਬ ਜਾਇਜ਼ ਜਾਂ ਨਜਾਇਜ਼ ਹੈਗਾ, ਦੱਸੋ।
ਜੱਗੀ ਜੀ, ਇਹ ਬਿਲਕੁਲ ਜਾਇਜ਼ ਨਹੀਂ ਹੈ। ਇਸ ਨੂੰ ਕਿਸੇ ਵੀ ਕੀਮਤ ਤੇ ਸਹੀ ਨਹੀਂ ਠਹਿਰਾਇਆ ਜਾ ਸਕਦਾ।
ਹਾਂਜੀ, ਠੀਕ ਹੋ।
ਲੋਕਤੰਤਰ ਦਾ ਘਾਣ ਹੈ ਇਹ। ਚੋਣ ਕਮਿਸ਼ਨ ਨੇ ਭਾਵੇਂ ਨੋਟਿਸ ਵੀ ਲਿਆ ਹਿਰਦੇਵਾਲ ਵਾਲੀ ਜਿਹੜੀ ਘਟਨਾ 2 ਕਰੋੜ ਵਾਲੀ ਸੀ ਉਹਦਾ, ਪਰ ਜਿਹੜੀਆਂ ਹੋਰ ਬਹੁਤ ਸਾਰੀਆਂ ਇਹ ਬੋਲੀਆਂ ਆਪਣੇ ਵਾਲੇ ਖੇਤਰ 'ਚ ਵੀ ਤਕਰੀਬਨ ਹਰ ਪਿੰਡ 'ਚ ਹੀ ਕੋਈ ਕਹਿੰਦਾ ਮੈਨੂੰ ਸਰਬਸੰਮਤੀ ਨਾਲ ਬਣਾ ਦਿਓ, 5 ਲੱਖ ਗੁਰਦੁਆਰੇ ਨੂੰ ਦੇ ਦੂੰਗਾ, ਮੰਦਿਰ ਨੂੰ ਦੇ ਦੂੰਗਾ ਜਾਂ ਕਿਸੇ ਹੋਰ ਧਾਰਮਿਕ ਸਥਾਨ ਨੂੰ ਦੇ ਦੂੰਗਾ।
ਜੀ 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 ਜੀ, ਹਾਂਜੀ,
ਤੇ ਤਕਰੀਬਨ ਤਕਰੀਬਨ ਹਰੇਕ ਪਿੰਡ 'ਚ ਹੀ ਵਰਤਾਰਾ ਜਿਹੜਾ ਚੱਲ ਰਿਹਾ।
ਵਰਤਾਰਾ। ਹਾਂ, ਕਿਉਂਕਿ ਮੁੱਖ ਵੈਸੇ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਕਿਹਾ ਸੀਗਾ ਵੀ ਜਿਹੜੀ ਪੰਚਾਇਤ ਸੰਮਤੀ ਨਾਲ ਚੁਣੀ ਜਾਊਗੀ ਉਹਨੂੰ ਇਨਾਮ ਦਿੱਤਾ ਜਾਊਗਾ, ਸਨਮਾਨਿਤ ਕੀਤਾ ਜਾਊਗਾ।
ਪਹਿਲਾਂ ਪਿਛਲੇ ਬਹੁਤ ਚੋਣਾਂ 'ਚ ਵੀ ਸੀ, ਇਸ ਵਾਰੀ ਬਹੁਤ ਜ਼ਿਆਦਾ ਵੱਧ ਚੁੱਕਿਆ ਹੈ।
ਲੇਕਿਨ ਉਹਦੇ ਅਰਥ ਗਲਤ ਕੱਢ ਰਹੇ ਲੋਕਾਂ ਨੇ ਮੇਰੇ ਖਿਆਲ ਇਹ ਜਿਹੜੇ ਬੋਲੀਆਂ ਰਾਹੀਂ ਪੰਚਾਇਤਾਂ ਚੋਣਾਂ ਹੋਣ ਲੱਗੀਆਂ।
ਜੀ। ਜੱਗੀ ਜੀ, ਉਸ ਸਰਬਸੰਮਤੀ ਨਾਲ ਇਹਨਾਂ ਲੋਕਾਂ ਦਾ ਕੋਈ ਲੈਣਾ ਦੇਣਾ ਹੈ ਹੀ ਨਹੀਂ, ਜਿਹੜੇ ਪੈਸੇ ਦੇ ਰਹੇ ਨੇ।
ਬਿਲਕੁਲ ਜੀ,
ਇਹਨਾਂ ਨੂੰ ਤਾਂ ਬਸ ਇਹ ਹੈ ਕਿ ਆਪਣੇ ਪਿੱਛੇ ਸਰਪੰਚ ਲਿਖਾਉਣਾ ਹੈ, ਫਿਰ ਮੁੜ ਕੇ ਜੇ ਸੇਵਾ ਭਾਵਨਾ ਨਾਲ ਇਹ ਲੋਕ ਨਹੀਂ ਆਉਂਦੇ, ਨਾ ਇਹਨਾਂ ਦਾ ਮੰਤਵ ਸੇਵਾ ਕਰਨਾ ਹੁੰਦਾ ਹੈ।
ਠੀਕ ਹੋ ਜੀ।
ਜਿਹੜਾ ਸੇਵਾ ਕਰਨ ਭਾਵਨਾ ਦੇ ਮੰਤਵ ਨਾਲ ਆਏਗਾ, ਉਹ ਲੋਕਾਂ ਦੇ ਦਿਲ ਜਿੱਤ ਕੇ ਆਊਗਾ, ਚੋਣ ਪ੍ਰਕਿਰਿਆ ਰਾਹੀਂ ਸਰਪੰਚ ਬਣਿਆ ਜਾਊਗਾ। ਹੁਣ ਜਿਹੜਾ 5-5 ਲੱਖ, 10-10 ਲੱਖ, 20-20 ਲੱਖ ਦੇਣ ਦੀਆਂ ਗੱਲਾਂ ਕਰਦਾ ਹੈ ਵੀ ਮੈਨੂੰ ਸਰਬਸੰਮਤੀ ਨਾਲ ਬਣਾ ਦਿਓ ਸਰਪੰਚ, ਤੇ ਫਿਰ ਉਹ ਕੱਢੇਗਾ ਕਿੱਥੋਂ ਇਹ ਪੈਸੇ, ਦੱਸੋ?
ਜੀ।
ਕੋਈ ਮੈਨੂੰ ਨਹੀਂ ਲੱਗਦਾ ਵੀ ਕੋਈ ਬੰਦਾ ਇਸ ਨੀਅਤ ਨਾਲ ਪੈਸੇ ਦੇਵੇ ਕਿ ਮੈਂ ਵਾਕਈ ਸੇਵਾ ਕਰਨੀ ਹੈ। ਜੇ ਪਿੰਡ ਦੀ ਜੇ ਉਹਨੇ ਸੇਵਾ ਕਰਨ ਲਈ ਦੇਣੇ ਹੈ, ਫਿਰ ਉਹਨੂੰ ਸਰਪੰਚ ਬਣਨ ਦੀ ਤਾਂ ਲੋੜ ਹੀ ਨਹੀਂ।
ਲੋੜ ਹੀ ਨਹੀਂ ਹੈ ਜੀ, ਬਿਲਕੁਲ। ਹਾਂਜੀ ਹਾਂਜੀ।
ਉਹ ਤਾਂ ਬਿਨਾਂ ਸਰਪੰਚੀ ਤੋਂ ਵੀ ਸੇਵਾ ਕਰਾ ਸਕਦਾ ਪਿੰਡ ਦੀ।
ਜੇ ਕਿਸੇ ਨੇ ਆਪਣੇ ਪਿੰਡ 'ਚ ਵਧੀਆ ਗੁਰਦੁਆਰਾ ਪਾਉਣਾ ਜੀ, ਤਾਂ ਬਗੈਰ ਸਰਪੰਚ ਤੋਂ ਹੀ ਪਵਾ ਸਕਦਾ ਜੀ।
ਹਾਂ, ਤੇ ਜਾਂ ਫਿਰ ਜੇ ਕੋਈ ਕੰਮ ਕਰਨਾ ਸੀ ਤਾਂ ਸਾਲ ਪਹਿਲਾਂ ਵੀ ਤਾਂ ਭਾਈ ਤੁਸੀਂ ਪਿੰਡ 'ਚ ਸੀ,
ਇੱਥੇ ਹੀ ਸੀਗੇ, ਬਿਲਕੁਲ।
ਤੁਸੀਂ ਪਹਿਲਾਂ ਕਰਾ ਦਿੰਦੇ, ਲੋਕਾਂ ਨੇ ਤੁਹਾਨੂੰ ਆਪਣੇ ਆਪ ਹੀ ਸਰਬਸੰਮਤੀ ਨਾਲ ਚੁਣ ਲੈਣਾ ਸੀ।
ਜੀ ਜੀ ਹਾਂਜੀ।
ਜੱਗੀ ਜੀ, ਐਵੇਂ ਹੁੰਦਾ ਹੈ, ਲੋਕ ਸਿਰਫ ਐਲਾਨ ਹੀ ਕਰਦੇ ਨੇ, ਪੈਸੇ ਦਿੰਦੇ ਦੁੰਦੇ ਕਿਸੇ ਨੂੰ ਨਹੀਂ। ਬਹੁਤ ਸਾਰੇ ਪਿੰਡਾਂ 'ਚ ਜਿਵੇਂ ਹੁੰਦਾ ਵੀ ਕਹਿ ਦਿੰਦੇ ਨੇ ਮੈਂ ਦਊਂਗਾ, ਦਿੰਦਾ ਕੋਈ ਨਹੀਂ ਬਾਅਦ 'ਚ।
ਹਾਂ ਹਾਂ, ਬਾਅਦ ਵਿੱਚ ਲੜਾਈ ਝਗੜੇ ਸ਼ੁਰੂ ਹੋ ਜਾਂਦੇ ਜੀ ਫਿਰ।
ਬਸ ਨਹੀਂ, ਲੜਾਈ ਵੀ ਨਹੀਂ ਹੁੰਦੀ ਜੀ, ਸਰਪੰਚ ਪੰਚਾਇਤ ਕੋਲੇ ਆਉਣਾ ਹੁੰਦਾ ਜੀ ਪੈਸਾ ਤੇ ਸਰਪੰਚ ਆਪ ਬਣ ਕੇ ਬਹਿ ਜਾਂਦਾ।
ਪੈਸਾ, ਹਾਂ ਹਾਂ, ਬਿਲਕੁਲ ਜੀ, ਹਾਂਜੀ ਹਾਂਜੀ।
ਲੜਾਈ ਕਿਹਦੇ ਨਾਲ ਹੋਣੀ ਹੈ ਤੇ ਮੁੜ ਕੇ ਟਾਲ ਮਟੋਲ ਇਹ ਹੈ ਜੀ, ਉਹ ਹੈ ਜੀ, ਫਲਾਣਾ ਜੀ, ਧਮਕਾਣਾ ਜੀ।
ਚੀਲਾ ਸਾਹਿਬ, ਇਹਦੇ ਨਾਲ ਇਸ ਤਰ੍ਹਾਂ ਵੀ ਹੋ ਜਾਂਦਾ ਕਈ ਵਾਰ ਨਾ ਪਿੰਡ ਵਿੱਚ ਕੋਈ ਚੰਗਾ ਵਧੀਆ ਬੰਦਾ ਹੁੰਦਾ ਸਮਾਜ ਸੇਵੀ, ਮਤਲਬ ਉਹ ਫਿਰ ਇੱਥੇ ਆ ਕੇ ਪੈਸਿਆਂ ਪੱਖੋਂ ਹਾਰ ਜਾਂਦਾ ਜੀ। ਫਿਰ ਮਤਲਬ ਇੱਕ ਚੰਗਾ ਬੰਦਾ ਵਧੀਆ ਜਿਹੜਾ ਪਿੰਡ ਲਈ ਸਰਪੰਚ ਬਣਨਾ ਚਾਹੀਦਾ ਸੀ, ਉਹ ਰਹਿ ਜਾਂਦਾ ਕਿਸੇ ਕਾਰਨ ਜੀ ਪੈਸੇ ਕਰਕੇ।
ਜੱਗੀ ਸਾਹਿਬ, ਚੰਗੇ ਬੰਦੇ ਤਾਂ ਪਿੱਛੇ ਹਟਣ ਲੱਗ ਗਏ ਨਾ ਚੋਣਾਂ ਤੋਂ। ਕਾਰਨ ਇਹ ਹੈ ਕਿ ਚੰਗੇ ਬੰਦੇ ਭਾਵੇਂ ਚਲੋ ਸਰਬਸੰਮਤੀਆਂ ਦੀ ਤਾਂ ਬੋਲੀ ਹੋ ਰਹੀ ਹੈ, ਜਿਹੜੀਆਂ ਚੋਣਾਂ ਹੋਣੀਆਂ ਨੇ ਉਹਦੇ 'ਚ ਵੀ ਤਾਂ ਲੱਖਾਂ ਰੁਪਇਆ ਖਰਚ ਹੋਣਾ ਜੀ।
ਹੂੰ। ਖਰਚ ਹੋਣਾ ਜੀ, ਬਿਲਕੁਲ ਜੀ, ਹਾਂਜੀ। ਹੂੰ ਹੂੰ।
ਹੁਣ ਤਾਂ ਨਵੇਂ ਨਵੇਂ ਰੁਝਾਨ ਚੱਲ ਚੁੱਕੇ ਨੇ, ਕਿਤੇ ਸ਼ਰਾਬਾਂ ਵੰਡ ਵੰਡਾਈ, ਮਠਿਆਈਆਂ ਦੀ ਵੰਡ ਵੰਡਾਈ, ਸੂਟਾਂ ਦੀ।
ਜੀ ਜੀ ਜੀ, ਹਾਂਜੀ, ਨਾਲ।
ਪਿਛਲੇ ਸਮਿਆਂ 'ਚ ਤਾਂ ਆਪਾਂ ਇਹ ਵੀ ਦੇਖਿਆ ਕਿ ਵੋਟਾਂ ਦੀ ਖਰੀਦੋ ਫਰੋਖਤ ਵੀ ਸ਼ੁਰੂ, ਲਿਫਾਫੇ 'ਚ ਪਾ ਕੇ ਵੋਟਾਂ ਤੋਂ ਜਿਹੜੀ ਪਹਿਲੀ ਰਾਤ ਹੁੰਦੀ ਹੈ, ਸਰਪੰਚੀ ਦਾ ਉਮੀਦਵਾਰ ਕਿਸੇ ਨੂੰ ਨਹੀਂ ਲੈਂਦਾ, ਲੱਖਾਂ ਰੁਪਏ ਆਪਣੀਆਂ ਜੇਬਾਂ 'ਚ ਪਾਉਂਦਾ ਜੀ।
ਜੀ।
10 ਵੋਟਾਂ ਨੇ ਤਾਂ 20,000 ਰੁਪਇਆ ਲਿਫਾਫੇ 'ਚ ਪਾ ਕੇ ਫੜਾ ਦਿੰਦਾ, ਜੇ 5 ਵੋਟਾਂ ਨੇ ਤਾਂ 10,000 ਫੜਾ ਦਿੰਦਾ।
ਹੂੰ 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 ਹੂੰ।
ਸੋ ਆਮ ਬੰਦਾ ਜਿਹੜਾ ਸੇਵਾ ਕਰਨ ਦੀ ਭਾਵਨਾ ਵਾਲਾ ਹੋਏਗਾ, ਜਿਹੜਾ ਚੰਗਾ ਬੰਦਾ ਹੋਏਗਾ, ਇਸ ਜਿਹੜਾ ਲੋਕਤੰਤਰ ਦਾ ਇਹ ਸ਼ੁਰੂ ਹੋ ਗਿਆ ਖਰਚੇ ਵਾਲੀ ਸਰਪੰਚੀ, ਇਹਦੇ 'ਚ ਉਹ ਪਿੱਛੇ ਰਹਿ ਜਾਂਦੇ ਨੇ, ਪਛੜ ਕੇ ਰਹਿ ਜਾਂਦੇ ਨੇ।
ਹਾਂ ਹਾਂ, ਪਿੱਛੇ ਪਿੱਛੇ ਰਹਿ ਜਾਂਦੇ ਜੀ। ਹੂੰ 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 ਹੂੰ।
ਤੇ ਕਈ ਵਾਰੀ ਇਹ ਹੈ ਜੱਗੀ ਜੀ, ਇਹ ਵੀ ਦੇਖਿਆ ਕਿ ਬਹੁਤ ਸਾਰੇ ਪਿੰਡਾਂ 'ਚ ਮੇਰਾ ਤਾਂ ਬਹੁਤ ਤਜਰਬਾ ਰਿਹਾ ਲੰਮੇ ਸਮੇਂ ਤੋਂ, ਕਿ ਕੋਈ ਬੰਦਾ ਬਹੁਤ ਚੰਗਾ ਪੜ੍ਹਿਆ ਲਿਖਿਆ ਬੰਦਾ ਚੋਣ ਮੈਦਾਨ 'ਚ ਉਤਰ ਜਾਂਦਾ, ਉਹ ਸਿਰਫ ਤੇ ਸਿਰਫ ਉਹਦਾ ਮਨੋਰਥ ਇਹ ਹੁੰਦਾ ਕਿ ਪਿੰਡ ਦਾ ਕੋਈ ਭਲਾ ਕਰਾਂ, ਕੋਈ ਵਿਕਾਸ ਕਰਾਂ।
ਹਾਂਜੀ। ਹੂੰ, ਬਿਲਕੁਲ ਹਾਂਜੀ।
ਤੇ ਦੂਜੇ ਪਾਸੇ ਉਸੇ ਦੇ ਮੁਕਾਬਲੇ ਪਿੰਡ ਦਾ ਕੋਈ ਬਿਲਕੁਲ ਜਿਹੜਾ ਅਨਪੜ੍ਹ ਕਿਸਮ ਦਾ ਬੰਦਾ ਹੁੰਦਾ, ਜਿਹਨੂੰ ਕੋਈ ਨਾ ਜਾਣਕਾਰੀ ਹੁੰਦੀ ਹੈ ਪੰਚਾਇਤਾਂ ਦੇ ਅਧਿਕਾਰ ਕੀ ਨੇ, ਨਾ ਕੋਈ ਸਰਪੰਚੀ ਦੇ ਫਰਜ਼ਾਂ ਬਾਰੇ ਪਤਾ ਹੁੰਦਾ ਹੈ, ਉਹ ਬੰਦਾ ਮੈਦਾਨ 'ਚ ਆ ਜਾਂਦਾ ਹੈ।
ਹੂੰ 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 ਹੂੰ, ਹਾਂਜੀ।
ਤੇ ਲੋਕੀ ਲਾਲਾ ਲਾਲਾ ਕਰਕੇ ਨਾ ਜੀ ਉਹ ਚੰਗੇ ਬੰਦੇ ਨੂੰ ਪਾਸੇ ਛੱਡ ਕੇ ਉਹ ਨਿਕੰਮੇ ਬੰਦੇ ਦੀ ਹੀ ਚੋਣ ਕਰ ਦਿੰਦੇ ਨੇ, ਬਹੁਤ ਵਾਰੀ ਦੇਖਿਆ ਜੀ।
ਚੋਣ ਕਰ ਜਾਂਦੇ ਹਾਂ, ਕਾਫੀ ਪਿੰਡਾਂ 'ਚ ਇਸ ਤਰ੍ਹਾਂ ਹੁੰਦਾ ਜੀ। ਹੂੰ ਹੂੰ
ਤੇ ਉਹਨਾਂ ਨੂੰ ਇਹ ਹੁੰਦਾ ਨਾ ਜੀ ਵੀ ਜਿਹੜਾ ਪੜ੍ਹਿਆ ਲਿਖਿਆ ਸੱਚ ਨੂੰ ਸੱਚ ਕਹੂਗਾ, ਇਹ ਜਿਹੜਾ ਪਹਿਲ ਦੇ ਆਧਾਰ ਤੇ ਹੋਣ ਵਾਲਾ ਕੰਮ ਹੈ ਪਹਿਲਾਂ ਉਹ ਕਰੂਗਾ, ਵੀ ਫਿਰ ਜਿਹੜਾ ਉਹ ਫਿਰ ਲੋਕ ਉਸ ਨੂੰ ਚੁਣਦੇ ਨੇ, ਬਸ ਸਾਨੂੰ ਸਤਿ ਸ੍ਰੀ ਅਕਾਲ ਬੁਲਾਈ ਜਾਵੇ, ਸਾਡਾ ਚੰਗੇ ਮਾੜੇ ਝੂਠ ਜੋ ਕੰਮ ਕਰਾਣੇ ਅਸੀਂ ਕਰੀ ਜਾਵੇ, ਤੇ ਨਾ ਸੱਚ ਨੂੰ ਸੱਚ ਕਹੇ, ਤੇ ਵੀ ਉਹ ਪਿੰਡ ਦੇ ਨਾਲੋਂ ਧੜੇ ਨੂੰ ਵੱਧ ਤਰਜੀਹ ਦਿੰਦਾ ਹੋਵੇ ਵੀ ਮੇਰਾ ਧੜਾ ਜੀ ਵੋਟਾਂ ਕਰਕੇ ਭਾਵੇਂ ਤੁਸੀਂ ਉਹ ਭਾਈ ਨਜਾਇਜ਼ ਕਬਜ਼ੇ ਕਰ ਲਓ, ਭਾਵੇਂ ਪਿੰਡ ਦਾ ਟੋਭਾ ਦੱਬ ਲਓ, ਭਾਵੇਂ ਰੂੜੀਆਂ ਦੱਬ ਲਓ, ਭਾਵੇਂ ਹੋਰ ਕਿਸੇ ਨਾਲ ਲੜ ਲਓ, ਜਿਹੜਾ ਧੜਾ ਪਾੜਦਾ ਹੋਵੇ ਬੰਦਾ ਫਿਰ ਉਹਨੇ ਧੜੇ ਦੇ ਨਾਲ ਹੀ ਖੜਨਾ, ਭਾਵੇਂ ਬੰਦਾ ਉਸਦੇ ਧੜੇ ਦਾ ਗਲਤ ਹੋਵੇ ਜਾਂ ਠੀਕ ਹੋਵੇ।
ਹੂੰ ਹੂੰ ਹਾਂਜੀ। ਜੀ ਜੀ। ਹੂੰ ਹੂੰ ਹਾਂਜੀ। ਜੀ। ਹਾਂਜੀ ਹਾਂਜੀ। ਹੂੰ। ਹਾਂਜੀ ਹਾਂਜੀ ਹਾਂਜੀ।
ਇਸ ਕਰਕੇ ਜਿਹੜੇ ਚੰਗੇ ਬੰਦੇ ਨੇ ਉਹ ਜਿਹੜੇ ਚੋਣ ਪ੍ਰਕਿਰਿਆ ਇਸ ਤੋਂ ਲਗਾਤਾਰ ਦੂਰ ਹੁੰਦੇ ਜਾ ਰਹੇ ਨੇ, ਪਿਛਲੇ ਸਮਿਆਂ 'ਚ ਨਹੀਂ ਆ ਰਹੇ ਜੀ।
ਦੂਰ ਹੁੰਦੇ ਜਾ ਰਹੇ।
ਉਹ ਇਸੇ ਕਰਕੇ ਨਹੀਂ ਆਉਂਦੇ ਵੀ ਬੰਦਾ ਹਾਰ ਜਾਂਦਾ, ਅਗਲਾ ਸੋਚਦਾ ਵੀ ਮੈਨੂੰ ਵੋਟ ਤਾਂ ਕਿਸੇ ਨੇ ਪਾਣੀ ਨਹੀਂ, ਇਸ ਕਰਕੇ ਲੋੜ ਹੀ ਨਹੀਂ।
ਜੀ ਜੀ, ਹਾਂਜੀ ਹਾਂਜੀ।
ਤੇ ਵੈਸੇ ਵੀ ਜੱਗੀ ਜਿਹੜੀ ਚੋਣ ਪ੍ਰਕਿਰਿਆ ਹੋ ਰਹੀ ਹੈ ਬਹੁਤ ਗੁੰਝਲਦਾਰ ਹੋ ਗਈ। ਜਿਹੜੀਆਂ ਨਾਮਜ਼ਦਗੀਆਂ ਦਾ ਅਮਲ ਹੈ ਨਾ, 4-4 ਦਿਨਾਂ 'ਚ ਵੀ ਇੱਕ ਦਿਨ ਰਹਿ ਗਿਆ, ਦੋ ਛੁੱਟੀਆਂ ਨੇ ਨਾਮਜ਼ਦਗੀ ਦੀਆਂ, 4 ਤਰੀਕ ਰਹਿ ਗਈ, ਸਿਰਫ ਗਿਣਤੀ ਦੇ ਅਜੇ ਨਾਮਜ਼ਦਗੀ ਹੋਈ ਹੈ, ਲੱਖਾਂ ਦੀ ਨਾਮਜ਼ਦਗੀ ਹੋਣੀ ਹੈ।
ਦੋ ਛੁੱਟੀਆਂ ਰਹਿ ਗਈਆਂ, ਹਾਂ, ਪਿੱਛੇ ਬਾਹਰ ਐਤਵਾਰ ਲੰਘ ਗਿਆ ਜੀ।
ਤੁਸੀਂ ਦੇਖੋ ਪੰਜਾਬ 'ਚ 13,237 ਪੰਚਾਇਤਾਂ ਨੇ ਸਰਪੰਚਾਂ ਦੀਆਂ।
ਬਿਲਕੁਲ ਜੀ।
ਜੇ ਇੱਕ ਪਿੰਡ 'ਚ ਆਪਾਂ ਔਸਤਨ ਘੱਟ ਤੋਂ ਘੱਟ ਵੀ ਦੋ ਬੰਦੇ ਖੜੇ ਕਰ ਲਾ ਦਈਏ ਵੀ ਸਰਪੰਚ ਦੋ ਖੜਨਗੇ, ਤਾਂ ਵੀ 25-26 ਹਜ਼ਾਰ ਇਕੱਲੀ ਸਰਪੰਚਾਂ ਦੀ ਨਾਮਜ਼ਦਗੀ ਹੋ ਜਾਂਦੀ ਹੈ।
ਦੋ ਤਿੰਨ, ਹਾਂ ਜੀ ਜੀ ਜੀ। ਸਰਪੰਚ, ਹਾਂ ਜੀ, ਹਾਂ ਬਿਲਕੁਲ।
ਫਿਰ ਉਹਨਾਂ ਦੇ ਕਵਰਿੰਗ ਉਮੀਦਵਾਰ ਵੀ ਹੁੰਦੇ ਨੇ, ਉਹ ਵੀ ਪੂਰੇ ਉਮੀਦਵਾਰਾਂ ਵਜੋਂ ਹੀ ਗਿਣੇ ਜਾਂਦੇ ਨੇ।
ਹਾਂ ਜੀ ਹਾਂ, ਫਿਰ ਸੱਤ।
ਹਾਲੇ ਤੱਕ ਸਰਪੰਚਾਂ ਦੀਆਂ ਕੱਲ ਤੱਕ ਜੱਗੀ ਜੀ 784 ਨਾਮਜ਼ਦਗੀਆਂ ਆਈਆਂ ਸੀ, 26-27 ਹਜ਼ਾਰ ਨਾਮਜ਼ਦਗੀ।
ਜੀ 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 ਹਾਂਜੀ।
ਤੇ ਪੰਚਾਂ ਦੀਆਂ ਦੇਖੋ 83,437 ਪੰਚਾਂ ਦੀ ਚੋਣ ਹੋਣੀ ਹੈ।
ਜੀ।
ਜੇ ਮੰਨ ਲਿਓ ਵੀ ਚਲੋ ਦੋ ਦੋ ਨਹੀਂ ਤਾਂ, ਕਿਉਂਕਿ ਸਰਪੰਚਾਂ ਦੀ ਸਹਿਮਤੀ ਵੀ ਹੋ ਜਾਂਦੀ ਹੈ, ਤਾਂ 1 ਲੱਖ ਬੰਦਾ ਤਾਂ ਘੱਟੋ ਘੱਟ ਨਾਮਜ਼ਦਗੀ ਜਮ੍ਹਾਂ ਕਰਾਊਗਾ ਨਾ ਜੀ 83,000 ਦੀ ਨਾਮਜ਼ਦਗੀ ਲਈ।
ਬਿਲਕੁਲ ਜੀ। ਜੀ ਜੀ ਹਾਂਜੀ।
ਤੇ 1446 ਪੰਚਾਂ ਦੀ ਅਜੇ ਤੱਕ ਨਾਮਜ਼ਦਗੀ ਆਈ ਹੈ। ਹੁਣ ਤੁਸੀਂ ਦੱਸੋ ਵੀ ਕਿੰਨੀਆਂ ਐਨਓਸੀਆਂ, ਜੇ ਤੁਸੀਂ ਹੁਣ ਇੱਕ ਐਨਓਸੀ ਤੁਹਾਨੂੰ ਲੈਣੀ ਹੈ ਬੀਡੀਪੀਓ ਦਫ਼ਤਰ ਚੋਂ, ਕਹਿੰਦੇ ਨੇ ਜੀ ਇਹ ਫਾਰਮ ਭਰ ਕੇ ਦੇ ਜੋ, ਚੈੱਕ ਕਰਾਂਗੇ, ਪੜਤਾਲ ਕਰਾਂਗੇ। 3-3 4-4 ਦਿਨ ਹੋ ਗਏ ਜੱਗੀ ਜੀ, ਨਹੀਂ ਮਿਲ ਰਹੀਆਂ ਉਹ ਐਨਓਸੀਆਂ।
ਜੀ ਜੀ ਆਪ। ਹਾਂਜੀ ਹਾਂਜੀ।
ਚਲੋ ਜਿਹੜਾ ਮੰਨਿਆ ਵੀ ਨਵਾਂ ਉਮੀਦਵਾਰ, ਪੁਰਾਣਾ ਉਮੀਦਵਾਰ ਹੈ, ਕੋਈ ਪੰਚ ਹੈ, ਸਰਪੰਚ ਹੈ, ਤੁਸੀਂ ਉਹਦਾ ਤਾਂ ਕਰ ਲਓ ਲੇਖਾ ਜੋਖਾ ਵੀ ਕੋਈ ਇਹਦੇ ਵੱਲ ਕੋਈ ਡਿਊ ਤਾਂ ਨਹੀਂ ਹੈਗਾ ਕੁਛ।
ਆਹੋ। ਹੂੰ। ਠੀਕ ਹੈ ਜੀ।
ਹੁਣ ਆਮ ਸਧਾਰਨ ਬੰਦਾ ਜਿਹੜਾ ਪਹਿਲੀ ਵਾਰੀ ਚੋਣ ਲੜ ਰਿਹਾ ਹੈ, ਉਹਦੇ ਲਈ ਦੱਸੋ ਤੁਸੀਂ 3-3 ਦਿਨ ਭਾਈ ਕੀ ਲਟਕਾ ਕੇ ਦੇਖ ਰਹੇ ਹੋ।
ਆਹੋ। ਬਿਲਕੁਲ ਜੀ ਬਿਲਕੁਲ ਹਾਂਜੀ।
ਤੇ ਜਿਹੜੀਆਂ ਵਿਰੋਧੀ ਧਿਰਾਂ ਉਹ ਤਾਂ ਇਹ ਵੀ ਕਹਿ ਰਹੀਆਂ ਨੇ ਕਿ ਜਿਹੜਾ ਆਮ ਆਦਮੀ ਪਾਰਟੀ ਹੈ ਵੀ ਸਾਡੇ ਸਮਰਥਕਾਂ ਨੂੰ ਐਨਓਸੀ ਤੇ ਐਨਡੀਸੀ ਦੇਣੇ ਨਹੀਂ ਦੇ ਰਹੇ ਉਹ,
ਜੈਂਤੀ ਹਾਂ, ਬਿਲਕੁਲ ਜੀ ਬਿਲਕੁਲ ਹਾਂ।
ਤੇ ਉਹ ਕਹਿ ਰਹੇ ਨੇ ਵੀ ਦਿਓ ਹੀ ਨਾ। ਹੁਣ ਕਿੰਨ ਤੋਂ ਤੁਸੀਂ ਦੇਖਿਆ ਹੋਵੇਗਾ ਕਿੰਨੀ ਕੱਲ ਜੀਰੇ ਗੋਲੀ ਚੱਲੀ ਹੈ, ਉਧਰ ਸੁਖਜਿੰਦਰ ਸਿੰਘ ਰੰਧਾਵਾ ਤੇ ਗੁਰਦਾਸਪੁਰ ਡੀਸੀ ਨਾਲ ਕਿੰਨੀ ਤੂੰ ਤੂੰ ਮੈਂ ਮੈਂ ਹੋਈ ਹੈ, ਉਹਨੇ ਸਪੀਕਰ ਨੂੰ ਵੀ ਲਿਖਿਆ ਹੈ ਡੀਸੀ ਬਾਰੇ।
ਗੋਲੀ। ਹਾਂ ਬਿਲਕੁਲ, ਹੂੰ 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 ਹੂੰ।
ਬਲਬੀਰ ਸਿੱਧੂ ਨੇ ਚੇਤਾਵਨੀ ਦਿੱਤੀ ਹੈ, ਮੈਂ ਬੀਡੀਪੀਓ ਦਫ਼ਤਰ ਦਾ ਘਿਰਾਓ ਕੱਲ ਨੂੰ 3 ਤਰੀਕ ਨੂੰ। ਪਟਿਆਲੇ ਭੁੰਨਰਹੇੜੀ ਬਹੁਤ ਰੌਲਾ ਪਿਆ।
ਪੁਨਰਹੜੀ ਦੂਜਾ।
ਬਹੁਤ ਸਾਰੀਆਂ ਥਾਵਾਂ ਤੇ ਇਹ ਜਿਹੜਾ ਚੱਲ ਰਿਹਾ, ਇਹਦਾ ਕਾਰਨ ਇਹੀ ਹੈ ਕਿ ਜਿਹੜੀ ਪ੍ਰਕਿਰਿਆ ਬਹੁਤ ਗੁੰਝਲਦਾਰ ਹੈ।
ਜੀ ਜੀ
ਹੁਣ ਤੁਸੀਂ ਜੱਗੀ ਜੀ ਦੇਖੋ, ਚਲੋ ਬੀਡੀਪੀਓ ਦਫ਼ਤਰ ਤੋਂ ਇੱਕ ਐਨਓਸੀ ਤੇ ਚੁੱਲ੍ਹਾ ਟੈਕਸ ਦੀ ਰਸੀਦ ਹੋ ਗਈ।
ਜੀ।
ਫਿਰ ਕਹਿੰਦੇ ਜੀ ਪਾਣੀ ਵਾਲੇ ਮਹਿਕਮਾ ਦਫ਼ਤਰ 'ਚ ਵੀ ਜਾਓ ਤਾਂ ਤੁਹਾਡਾ ਕੋਈ ਪਾਣੀ ਦਾ ਬਿੱਲ ਤਾਂ ਨਹੀਂ ਬਕਾਇਆ, ਉੱਥੋਂ ਜਾ ਕੇ ਐਨਓਸੀ ਲੈ ਕੇ ਆਓ।
ਹਾਂਜੀ ਹਾਂਜੀ ਹਾਂਜੀ।
ਫਿਰ ਬਿਜਲੀ ਦਾ ਬਿੱਲ ਤਾਂ ਨਹੀਂ ਬਕਾਇਆ, ਉੱਥੋਂ ਜਾ ਕੇ ਐਨਓਸੀ ਲੈ ਕੇ ਆਓ।
ਹਾਂ। ਬੜੀ ਗੁੰਝਲਦਾਰ ਹੈ ਜੀ।
ਤਿੰਨ ਤਿੰਨ ਚਾਰ ਚਾਰ ਦਫ਼ਤਰਾਂ 'ਚ ਬੰਦਾ ਘੁੰਮਣ ਘੇਰੀ ਕੱਟਦਾ ਫਿਰੀ ਜਾਂਦਾ ਹੈ ਇਹ ਪੰਚੀ ਤੇ ਸਰਪੰਚੀ ਲਈ।
ਹਮ,
ਫਿਰ ਜੱਗੇ ਜੀ ਉਹ ਜਿਹੜੇ ਫਾਰਮ ਭਰਨ ਵਾਲੇ ਨੇ ਉਹਨਾਂ ਦੀ ਚਾਂਦੀ ਬਣੀ ਹੋਈ ਹੈ, ਕੋਈ 500 ਲੈ ਰਿਹਾ ਫਾਰਮ ਭਰਾਈ ਦਾ, ਕੋਈ 700 ਲੈ ਰਿਹਾ, ਕੋਈ 1000 ਲੈ ਰਿਹਾ।
ਹਾਂਜੀ ਹਾਂਜੀ ਹਾਂਜੀ, ਮੂੰਹ ਮੂੰਹ ਮੰਗਵੇਂ ਪੈਸੇ ਲੈ ਰਹੇ ਜੀ। ਹਾਂਜੀ ਹਾਂਜੀ ਹਾਂਜੀ।
2-2 ਹਜ਼ਾਰ ਰੁਪਈਏ ਤੱਕ ਵੀ ਫਾਰਮ ਭਰਨ ਵਾਲੇ ਵਸੂਲ ਰਹੇ ਨੇ ਜੀ ਉਮੀਦਵਾਰਾਂ ਕੋਲ।
ਫਾਰਮ ਭਰਨ ਲੈ ਰਹੇ ਹਾਂ, ਜਦ ਕਿ ਉਹ ਕੰਮ ਸਾਰੇ 100-200 ਰੁਪਏ ਦਾ ਹੁੰਦਾ ਜੀ ਮੇਰੇ ਖਿਆਲ।
100-200 ਦਾ ਵੀ ਨਹੀਂ ਹੁੰਦਾ ਜੀ, ਉਹ ਤਾਂ ਚਾਹੀਦਾ ਪ੍ਰਸ਼ਾਸਨ ਨੂੰ ਚਾਹੀਦਾ ਸੀ, ਉਹ ਤਾਂ ਡਿਪਟੀ ਕਮਿਸ਼ਨਰਾਂ ਨੂੰ ਕਿ ਜਿਹੜੇ ਹਰੇਕ ਪਿੰਡ 'ਚ ਇੱਕ BLO ਲਾਇਆ ਹੋਇਆ ਜਿਹੜਾ ਵੋਟਾਂ ਨੂੰ ਫਾਰਮ ਭਰਦਾ ਹੈ ਜਦੋਂ ਵੋਟਾਂ ਨਵੀਆਂ ਬਣਦੀਆਂ ਨੇ।
ਹਾਂਜੀ। ਹੂੰ।
ਇੱਕ BLO ਦੇ ਨਾਲ ਉਹ ਦੋ ਦੋ ਹੋਰ ਕਰਮਚਾਰੀ ਭਾਵੇਂ ਅਧਿਆਪਕਾਂ ਨੂੰ ਹੀ ਲਾ ਦਿੰਦੇ ਜਾਂ ਪਿੰਡ ਦੇ ਹੀ ਕਿਸੇ ਪਿੰਡ ਦੇ ਹੀ ਦੋ ਚਾਰ ਮੁੰਡਿਆਂ ਨੂੰ ਕਿਹਾ ਜਾ ਸਕਦਾ ਸੀ ਕਿ ਭਾਈ ਤੁਸੀਂ ਸਵੈ ਇੱਛਾ ਨਾਲ ਆ ਕੇ ਫਾਰਮ ਭਰਾਓ।
ਜੀ ਜੀ। ਅਧਿਆਪਕਾਂ ਨੂੰ ਲਾ ਦਿਓ ਜੀ, ਪਿੰਡਾਂ ਦਾ ਸੈਕਟਰੀ।
ਪਿੰਡ ਪੱਧਰ ਤੇ ਹੀ ਇਹ ਫਾਰਮ ਭਰ ਹੋ ਜਾਣੇ ਸੀ ਸਾਰੇ, ਬਹੁਤ ਵੱਡੀ ਗੱਲ ਨਹੀਂ ਸੀ।
ਹਾਂਜੀ ਹਾਂਜੀ। ਬਿਲਕੁਲ। ਹਾਂਜੀ ਹਾਂਜੀ ਹਾਂਜੀ।
ਕਿੰਨੇ ਵੱਡੇ ਪੈਸੇ ਦੀ ਆਰਥਿਕ ਲੁੱਟ ਹੋਊਗੀ ਫਾਰਮ ਭਰਨ ਵਾਲਿਆਂ ਦੀ, ਵੋਟਾਂ 'ਚ ਤਾਂ ਚਲੋ ਜਿਹੜਾ ਉਹਨਾਂ ਨੇ ਖਰਚਾ ਕਰਨਾ ਕਰ।
ਚਿੱਲਾ ਸਾਹਿਬ, ਹੁਣ ਦਿਨ ਵੀ ਮੇਰੇ ਖਿਆਲ ਦਿਨ ਵੀ ਇੱਕੋ ਰਹੇਗਾ ਹੁਣ, 4 ਤਰੀਕ ਵਾਲਾ ਸ਼ਾਇਦ।
4 ਤਰੀਕ ਹੈ ਜੱਗੀ ਜੀ, ਤੇ 4 ਘੰਟੇ ਨੇ, ਕਿਉਂਕਿ 11 ਵਜੇ ਤੋਂ ਲੈ ਕੇ 3 ਵਜੇ ਤੱਕ ਦਾ ਸਮਾਂ ਹੈ ਸਿਰਫ।
4 ਘੰਟੇ ਜੀ। ਹਾਂਜੀ ਹਾਂਜੀ। ਹੁਣ ਦੇਖ ਲਓ, 4 ਦਿਨ ਲੋਕਾਂ ਨੇ ਕਿੰਨਾ ਖੱਜਲ ਖੁਆਰ ਹੋਵਾਂਗੇ।
ਤੇ ਉਸ ਦਿਨ ਲੱਖਾਂ, ਉਸ ਦਿਨ ਘੱਟੋ ਘੱਟ ਵੀ 1.25 ਲੱਖ ਨਾਮਜ਼ਦਗੀ ਜਮ੍ਹਾਂ ਹੋਣੀ ਹੈ। ਕੀ 4 ਘੰਟੇ 'ਚ ਸੰਭਵ ਹੋ ਜਾਊਗਾ?
ਨਹੀਂ ਹੋ ਸਕਦਾ ਜੀ, ਬਿਲਕੁਲ ਜੀ। ਹੂੰ ਹੂੰ।
ਬਹੁਤ ਸਾਰੇ ਲੋਕ ਫਾਰਮ ਭਰਨ ਤੋਂ ਹੀ ਵਾਂਝੇ ਰਹਿ ਜਾਣਗੇ, ਜਿਹੜੀ ਇਹੋ ਜਿਹੀ ਗੁੰਝਲਦਾਰ ਪ੍ਰਕਿਰਿਆ।
ਵਾਂਝੇ ਰਹਿ ਜਾਣਗੇ ਤੇ ਕੁਛ।
ਤੇ ਬਹੁਤ ਇਸੇ ਕਰਕੇ ਜਿਹੜਾ ਕਾਫੀ ਸਾਰੇ ਸੱਜਣਾ ਨੇ 4 ਜਾਂ 5 ਰਿਟਾਂ ਨੇ ਪੰਜਾਬ ਤੇ ਹਰਿਆਣਾ ਹਾਈ ਕੋਰਟ 'ਚ ਪਈਆਂ ਹੋਈਆਂ ਨਾਮਜ਼ਦਗੀਆਂ ਦੇ ਖਾਸ ਕਰਕੇ ਅਮਲ ਨੂੰ ਲੈ ਕੇ, ਉਹਦੀ ਸੁਣਵਾਈ ਵੀ ਹੋਣੀ ਹੈ ਜੱਗੀ ਜੀ ਕੱਲ੍ਹ ਨੂੰ,
ਹੂੰ ਹੂੰ ਹੂੰ। ਸੁਣਵਾਈ, ਹਾਂਜੀ, ਕੱਲ ਛੁੱਟੀ ਵਾਲੇ ਦਿਨ ਹੋ ਜਾਊਗੀ ਸੁਣਵਾਈ।
ਵੀਰਵਾਰ ਨੂੰ ਹੋਏਗੀ ਜੀ। ਬਿਲਕੁਲ, ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਵੀਰਵਾਰ ਦਾ ਦਿਨ ਤੈਅ ਕੀਤਾ, ਤੇ ਹੋ ਸਕਦਾ ਉੱਥੇ ਕੋਈ ਨਵਾਂ ਐਲਾਨ ਵੀ ਆ ਜਾਵੇ, ਕੋਈ ਚੋਣਾਂ ਹੀ ਅੱਗੇ ਪੈ ਜਾਣ, ਕਿਉਂਕਿ ਇਹੋ ਜਿਹੇ ਗੁੰਝਲਦਾਰ ਪ੍ਰਕਿਰਿਆ 'ਚ ਤਾਂ ਨਾਮਜ਼ਦਗੀਆਂ ਨਹੀਂ ਪੂਰੀਆਂ ਹੋ ਸਕਦੀਆਂ।
ਹਾਂ ਹਾਂ। ਜੀ, ਨਹੀਂ ਹੋ ਸਕਦੀਆਂ ਪੂਰੀਆਂ, ਬਿਲਕੁਲ ਜੀ, ਹਾਂਜੀ, ਕਾਫੀ ਬੰਦੇ ਰਹਿ ਜਾਣਗੇ ਜੀ।
ਇਸ ਕਰਕੇ ਸਰਕਾਰ ਜਿਹੜੀ ਹੈਗੀ ਚੋਣ ਕਮਿਸ਼ਨ, ਬੇਸਿਕਲੀ ਤਾਂ ਚੋਣ ਕਮਿਸ਼ਨ ਦੇ ਸਾਰਾ ਕੁਝ ਅਧਿਕਾਰ ਖੇਤਰ 'ਚ ਹੈ, ਪਰ ਤਾਂ ਵੀ ਕਰਾਉਣਾ ਦਾ ਪ੍ਰਸ਼ਾਸਨਿਕ ਅਧਿਕਾਰੀਆਂ ਰਾਹੀਂ ਹੁੰਦਾ ਉਹਨੇ ਸਾਰਾ ਕੁਝ।
ਬਿਲਕੁਲ ਜੀ। ਹੂੰ ਹੂੰ।
ਤੇ ਆਮ ਆਦਮੀ ਪਾਰਟੀ ਸਰਕਾਰ ਦੀ ਇਹ ਪਹਿਲੀ ਪੰਚਾਇਤੀ ਚੋਣ ਸੀ ਤੀਜੀ ਧਿਰ ਦੀ ਜੇ ਆਪਾਂ ਕਹਿ ਲਈਏ। ਇਹਨਾਂ ਨੂੰ ਤਾਂ ਸਗੋਂ ਮਿਸਾਲ ਕਾਇਮ ਕਰਨੀ ਚਾਹੀਦੀ ਸੀ ਪੁਰਾਣੀਆਂ ਧਿਰਾਂ ਦੇ ਮੁਕਾਬਲੇ, ਪਰ ਇਹ ਤਾਂ ਪੁਰਾਣੀਆਂ ਧਿਰਾਂ ਤੋਂ ਵੀ ਜ਼ਿਆਦਾ ਗੁੰਝਲਦਾਰ ਹੋ ਗਿਆ ਕੰਮ।
ਹਾਂਜੀ ਹਾਂਜੀ। ਬਿਲਕੁਲ ਜੀ, ਬਿਲਕੁਲ ਬਿਲਕੁਲ। ਤੇ ਚੀਲਾ ਸਾਹਿਬ, ਆਪਾਂ ਗੱਲ ਕਰ ਰਹੇ ਸੀਗੇ ਪੰਚਾਇਤੀ ਚੋਣਾਂ ਦੀ, ਜਿਹੜੀ ਆ ਮਤਲਬ ਬੋਲੀਆਂ ਰਾਹੀਂ ਸਰਪੰਚ ਚੁਣੇ ਜਾ ਰਹੇ ਨੇ, ਤੇ ਇਹਦੇ ਵਿੱਚ ਮਤਲਬ ਕਿ ਸਰਕਾਰ ਵੱਲੋਂ ਜਾਂ ਕੋਈ ਕਿਸੇ ਤਰ੍ਹਾਂ ਦਾ ਕੋਈ ਐਕਸ਼ਨ ਕਿਉਂ ਨਹੀਂ ਲਿਆ ਜਾ ਰਿਹਾ ਇਹਨਾਂ ਦੇ ਉੱਪਰ ਜੀ?
ਜੀ। ਐਕਸ਼ਨ ਉਹਨਾਂ ਤੇ ਤਾਂ ਲਿਆ ਜੀ ਉਹਨੇ। ਕੱਲ ਆਮ ਆਦਮੀ ਪਾਰਟੀ ਦਾ ਇੱਕ ਵਫਦ ਵੀ ਮਿਲਿਆ ਸੀ ਪੰਜਾਬ ਦੇ ਜਿਹੜੇ ਚੋਣ ਕਮਿਸ਼ਨ ਨੇ ਕਮਲ ਚੌਧਰੀ ਹੋਰਾਂ ਨੂੰ, ਹਰਪਾਲ ਸਿੰਘ ਚੀਮਾ ਦੀ ਅਗਵਾਈ 'ਚ।
ਹਾਂਜੀ। ਚੋਣ ਕਮਿਸ਼ਨ ਜੀ। ਹਾਂਜੀ ਹਾਂਜੀ।
ਤੇ ਜਿਹੜੇ ਉਸ ਮਾਮਲੇ ਦੀ ਹਿਰਦੋਵਾਲ ਵਾਲਾ ਜਿਹੜਾ ਸਪੈਸ਼ਲ ਮਾਮਲਾ ਸੀ, ਜਿੱਥੇ 2 ਕਰੋੜ ਦਾ ਗੁਰਦਾਸਪੁਰ ਜ਼ਿਲ੍ਹੇ ਵਾਲਾ ਹਰਦੋਵਾਲ ਕਲਾਂ ਦੇ ਸਰਪੰਚ ਦੀ ਬੋਲੀ ਦਾ, ਉਹਦੀ ਤਾਂ ਪੜਤਾਲ ਦੇ ਹੁਕਮ ਉਹਨਾਂ ਨੇ ਦਿੱਤੇ ਸੀ ਨਾਲ ਦੀ ਨਾਲ ਚੋਣ ਕਮਿਸ਼ਨ ਨੇ।
ਜੀ। ਹਾਂਜੀ। ਜੀ। ਹੂੰ ਹੂੰ ਹੂੰ।
ਪਰ ਜਿਹੜੀਆਂ ਚੁੱਪ ਚਪੀਤੇ ਤਕਰੀਬਨ ਹਰ ਪਿੰਡ 'ਚ ਬੋਲੀਆਂ ਲੱਗ ਰਹੀਆਂ, ਉਹਦੇ ਬਾਰੇ ਵੀ ਕੋਈ ਨਾ ਕੋਈ ਜਿਹੜੀ ਕਾਰਵਾਈ ਹੈ ਕਰਨੀ ਚਾਹੀਦੀ ਹੈ ਤੇ ਸਖਤੀ ਨਾਲ।
ਬੋਲੀਆਂ ਲੱਗ ਰਹੀ ਹੈ, ਹਾਂ।
ਮੇਰਾ ਤਾਂ ਖਿਆਲ ਹੈ ਜਿਹੜੇ ਬੋਲੀਆਂ ਲਾਉਣ ਦੇ ਲੋਕ ਨੇ, ਉਹਨਾਂ ਦੇ ਕਾਗਜ਼ ਹੀ ਰੱਦ ਕਰ ਦੇਣੇ ਚਾਹੀਦੇ, ਤੁਕ ਨਹੀਂ ਬਣਦੀ,
ਕਾਗਜ਼ ਰੱਦ ਹੋ ਜਾਣੇ ਚਾਹੀਦੇ ਨੇ, ਬਿਲਕੁਲ ਜੀ, ਬਿਲਕੁਲ, ਹਾਂਜੀ ਹਾਂਜੀ ਹਾਂਜੀ।
ਕਿਉਂਕਿ ਕੋਈ ਤੁਕ ਨਹੀਂ ਬਣਦੀ ਉਹਨਾਂ ਨੂੰ ਚੋਣ ਲੜਨ। ਜਿਹੜਾ ਪੈਸੇ ਨਾਲ ਜੇ ਖਰੀਦਣਾ ਹੋਵੇ ਫਿਰ ਤਾਂ ਅੰਬਾਨੀ ਤੇ ਅਡਾਨੀ ਕੋਲ ਕਿੰਨਾ ਪੈਸਾ ਹੈ ਜੀ, ਫਿਰ ਤਾਂ ਪ੍ਰਧਾਨ ਮੰਤਰੀ ਤੇ ਸਾਰੇ ਦੇਸ਼ ਨੂੰ ਖਰੀਦ ਲੈਣ ਆਪੇ, ਫਿਰ ਲੋੜ ਕੀ ਰਹਿ ਗਈ ਜੀ ਵੋਟਾਂ ਦੀ ਜੇ ਪੈਸੇ ਨਾਲ ਹੀ ਸਾਰਾ ਕੁਝ ਹੋਣਾ।
ਸਭ ਕੁਛ ਹੋ ਸਕਦਾ। ਹਾਂ ਜੀ, ਬਿਲਕੁਲ। ਕੱਲ ਨੂੰ MLA ਦੀ ਚੋਣਾਂ ਆਉਂਦੀਆਂ, MP ਦੀ, ਉਹ ਇੱਦਾਂ ਕਰਨ ਲੱਗ ਜਾਣਗੇ ਜੀ।
ਬਿਲਕੁਲ, ਫਿਰ MLA ਵੀ ਕਹਿ ਦੂਗਾ ਮੈਂ ਭਾਈ ਇੰਨੇ ਪੈਸੇ ਦਿੰਦਾ, ਦੂਜਾ ਕਹਿ ਦੂਗਾ ਮੈਂ ਇੰਨੇ ਦਿੰਦਾ।
ਹਾਂ
ਇਹਦਾ ਮਤਲਬ ਫਿਰ ਵੋਟਰ ਦੀ ਕੀਮਤ ਕਿੱਥੇ ਗਈ, ਵੋਟ ਦੀ ਕੀਮਤ ਕਿੱਥੇ ਗਈ ਜਿਹੜੀ ਆਪਾਂ ਨੇ ਇੰਨੇ ਅੰਗਰੇਜ਼ਾਂ ਦੇ ਖਿਲਾਫ ਜਦੋਂ ਵੋਟ ਨਹੀਂ ਪੈਂਦੀ ਸੀ ਪਹਿਲਿਆਂ ਦਿਨਾਂ 'ਚ, ਵੋਟ ਦੀ ਜਿਹੜਾ ਹੈਗਾ ਤਾਕਤ ਹੱਕ ਹਾਸਲ ਕਰਨ ਲਈ ਬਹੁਤ ਸਾਰੇ ਲੜਾਈਆਂ ਲੜ ਕੇ ਵੋਟ ਦਾ ਹੱਕ ਹਾਸਲ
ਹਾਂ। ਹੂੰ। ਬਿਲਕੁਲ ਜੀ ਬਿਲਕੁਲ। ਹਾਂ, ਲੋਕਤੰਤਰ ਦੇ ਨਾਲ
ਸਾਡੇ ਸੰਵਿਧਾਨ ਨੇ ਸਾਨੂੰ ਇਹ ਅਧਿਕਾਰ ਦਿੱਤਾ ਹੋਇਆ ਵੋਟ ਦੀ ਵਰਤੋਂ ਕਰਨ ਦਾ, ਤੇ ਫਿਰ ਜੇ ਬੋਲੀਆਂ ਰਾਹੀਂ ਸਾਰਾ ਕੁਝ ਹੋਣਾ ਹੈ ਫਿਰ ਵੋਟਾਂ ਦੀ ਤਾਂ ਲੋੜ ਹੀ ਨਹੀਂ।
ਵੋਟਾਂ ਦੀ ਲੋੜ ਹੀ ਨਹੀਂ ਰਹੀ ਜੀ। ਬਿਲਕੁਲ ਜੀ ਬਿਲਕੁਲ। ਵੈਸੇ ਸਰਕਾਰ ਨੂੰ ਤੇ ਕੋਈ ਸਖਤ ਐਕਸ਼ਨ ਲੈਣਾ ਪਊਗਾ ਜੀ।
ਸਰਕਾਰ ਚੋਣ ਕਮਿਸ਼ਨ ਲੈ ਸਕਦਾ ਹੈ ਜੀ, ਕਿਉਂਕਿ ਚੋਣ ਕਮਿਸ਼ਨ ਦਾ ਪ੍ਰਬੰਧ ਹੁੰਦਾ ਹੈ।
ਪ੍ਰਬੰਧ ਹੁੰਦਾ ਜੀ, ਹਾਂਜੀ ਹਾਂਜੀ।
ਤੇ ਚੋਣ ਕਮਿਸ਼ਨ ਨੂੰ ਜਿਹੜਾ ਬਿਲਕੁਲ ਆਪਣੀਆਂ ਸਾਰੇ ਮਾਮਲਿਆਂ ਤੇ ਸਾਰੇ ਜਿਹੜੇ ਜ਼ਿਲ੍ਹਿਆਂ 'ਚ ਤਾਕੀਦ ਕਰਨੀ ਚਾਹੀਦੀ ਹੈ ਕਿ ਜਿੱਥੇ ਵੀ ਕੋਈ ਇਹੋ ਜਿਹੀ ਖਬਰ ਮਿਲਦੀ ਹੈ ਤਾਂ ਤੁਰੰਤ, ਕਿਉਂਕਿ ਸੋਸ਼ਲ ਮੀਡੀਆ ਤੇ ਪਾਇਆ ਜਾ ਰਿਹਾ ਹੈ ਕਿ ਸਰਬਸੰਮਤੀ ਨਾਲ ਸਰਪੰਚ ਬਣਾਓ ਜੀ, ਮੈਂ ਇਹ ਕਰੂੰਗਾ ਜੀ, ਮੈਂ ਇਹ ਕਰੂੰਗਾ ਜੀ, ਮੈਂ ਇਹ ਕਰੂੰਗਾ, ਮੈਂ ਇੰਨੇ ਪੈਸੇ ਇਹਨੂੰ ਦਊਂਗਾ, ਇੰਨੇ ਇਹਨੂੰ ਦਊਂਗਾ, ਇੰਨੇ ਇਹਨੂੰ ਦਊਂਗਾ।
ਠੀਕ ਹੈ, ਸੋਸ਼ਲ ਮੀਡੀਆ ਹਾਂਜੀ ਹਾਂ, ਸ਼ਰੇਆਮ ਹੀ ਹੋ ਰਿਹਾ ਕੰਮ।
ਹਰੇਕ ਪਿੰਡ 'ਚ ਗਰੁੱਪ ਬਣੇ ਹੋਏ ਨੇ ਜੀ, ਸੋਸ਼ਲ ਮੀਡੀਆ ਤੇ ਆਪਾਂ ਕਿੰਨਾ ਕੁਝ ਪੜ੍ਹ ਰਹੇ ਹਾਂ।
ਗਰੁੱਪ ਬਣੇ ਹੋਏ, ਬਿਲਕੁਲ ਜੀ ਬਿਲਕੁਲ।
ਬਿਲਕੁਲ ਸਖਤੀ ਦੀ ਲੋੜ ਹੈ ਜੀ। ਤੇ ਇਹ ਲੋਕ ਜਿਹੜੇ ਪੈਸੇ ਦੇ ਕੇ ਸਰਪੰਚੀਆਂ ਖਰੀਦ ਰਹੇ ਨੇ, ਇਹਨਾਂ ਨੂੰ ਕੋਈ ਅਧਿਕਾਰ ਨਹੀਂ ਹੋਣਾ ਚਾਹੀਦਾ।
ਬਿਲਕੁਲ, ਇਹਨਾਂ ਦੇ ਕਾਗਜ਼ ਕੈਂਸਲ ਹੋਣੇ ਚਾਹੀਦੇ, ਬਿਲਕੁਲ ਜੀ।
ਬਿਲਕੁਲ ਬਿਲਕੁਲ।
ਧੰਨਵਾਦ ਜ਼ਿਲ੍ਹਾ ਸਾਹਿਬ, ਬਹੁਤ ਮਿਹਰਬਾਨੀ ਜਾਣਕਾਰੀ ਲਈ।
ਠੀਕ ਹੈ ਓਕੇ।